ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਡਗਰੂ ਆ ਜਾਂਦਾ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਮੋਗਾ ਆ ਗਿਆ, ਤੇ ਮੇਨ ਹਾਈਵੇ ਦੇ ਉੱਤੇ ਹੀ ਮੰਨ ਲਓ ਵੀ ਇਹ ਨਗਰ ਵਸਿਆ ਹੋਇਆ।
ਕਿਆ ਬੋਲੇਗਾ ਕੱਟੀ ਨਹੀਂ ਕੋਈ ਰੋਲ ਕਰਨਾ ਨਹੀਂ।
ਡਗਰੂ ਫਾਟਕ ਆ ਵੱਡੇ ਹਾਈਵੇ ਦੇ ਉੱਤੇ, ਤੇ ਉੱਥੇ ਜਿਹਨੂੰ ਮਰਜ਼ੀ ਆ ਕੇ ਪੁੱਛ ਲਿਓ ਵੀ ਡਗਰੂ ਜਾਣਾ ਸੱਜਣੋ, ਮੰਨ ਲਓ ਵੀ ਮੇਨ ਹਾਈਵੇ ਦੇ ਉੱਤੇ ਆ। ਡਰੋਲੀ ਭਾਈ ਇਹਦੇ ਬਿਲਕੁਲ ਗਵਾਂਢ ਦਾ ਨਗਰ ਆ ਸੱਜਣੋ, ਤੇ ਮੋਗਾ ਵੀ ਇੱਥੋਂ ਨਜ਼ਦੀਕ ਰਹਿ ਜਾਂਦਾ। ਘਰੇਲੂ ਘਰੇ ਪਸ਼ੂ ਰੱਖੇ ਹੋਏ ਆ, ਘਰੇਲੂ ਪਰਿਵਾਰ ਦੇ ਕੋਲੇ ਮੰਨ ਲਓ ਵੀ ਦੁੱਧ ਤੇ ਪਸ਼ੂ ਲਾਏ ਵੇ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ। ਤੁਹਾਨੂੰ ਆ ਕੈਮਰਾ ਮਾਰਤਾ, ਤੇ ਉਹਨਾਂ ਦੇ ਵਿੱਚੋਂ ਸੱਜਣੋ ਇੱਕ ਅੱਜ ਝੋਟੀ ਮੰਨ ਲਓ ਵੀ ਪ੍ਰੋਪਰ ਰਿਕਾਰਡ ਸਮੇਤ ਵਿਕਰੀ ਵਾਲੀ ਆਈ ਆ। ਆਪ ਆਪਣਾ ਭਰਾ ਮੰਨ ਲਓ ਵੀ ਚੂੜ ਚੱਕ ਵਾਲੇ ਮਾਲੀ ਦੀ ਧੀ ਆ, ਤੇ ਪੰਜ ਸੌ ਸੱਤ ਦੇ ਬੱਚੇ ਨੂੰ ਜਨਮ ਦਿੱਤਾ ਇਹਨੇ। ਡਾਕਟਰ ਵੀ ਆਪਣਾ ਭਰਾ ਕੋਲੇ ਹੀ ਖੜਾ ਜਿਹਨੇ ਇਹਦੇ ਮੰਨ ਲਓ ਏ ਆਈ ਕੀਤੀ ਆ। ਆਜੋ ਜਾਣਕਾਰੀ ਲੈਂਦੇ ਆ ਮਾਲਕਾਂ ਤੋਂ, ਪੁੱਛਦੇ ਆ ਪਿਛਲੇ ਸੂਏ ਦਾ ਕੀ ਦੁੱਧ ਦਾ ਰਿਕਾਰਡ ਰਿਹਾ ਤੇ ਕਿਹੜਾ ਸੂਆ ਸੂਈ ਆ, ਕੱਦ ਕਾਠ ਵੇਲ ਤੇ ਨੀਲੀ ਰਾਵੀ ਦੀ ਜੇ ਗੱਲ ਕਰ ਲਈਏ ਤਾਂ ਟੌਪ ਦਾ ਨਗੀਨਾ ਝੋਟੀ ਤੁਹਾਨੂੰ ਡਗਰੂ ਨਗਰ ਚੋਂ ਵਿਖਾਉਣ ਲੱਗੇ ਆ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਕੀ ਹਾਲ ਹੈ ਵੀਰੇ?
ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਚੜ੍ਹਦੀ ਕਲਾ ਨਾ?
ਵਧੀਆ ਜੀ ਵਧੀਆ।
ਤੇ ਹੋਰ ਵੀਰ ਜੀ ਓਕੇ ਆ ਨਾ?
ਬਸ ਵਧੀਆ ਜੀ, ਤੁਸੀਂ ਬਸ ਵਧੀਆ ਬਾਈ।
ਮਾੜਾ ਜਿਹਾ ਆਪਣਾ ਪਹਿਲਾਂ ਐਡਰੈਸ ਦੱਸ ਦਈਏ, ਫਿਰ ਆਪਾਂ ਡਾਕਟਰ ਨਾਲ ਵੀ ਗੱਲਬਾਤ ਕਰਾਂਗੇ।
ਡਗਰੂ ਪਿੰਡ ਆ ਬਾਈ ਆਪਣਾ, ਜ਼ਿਲ੍ਹਾ ਮੋਗਾ ਜੀ।
ਆਪਣਾ ਪਿੰਡ ਡਗਰੂ, ਜ਼ਿਲ੍ਹਾ ਮੋਗਾ ਆ ਗਿਆ, ਤੇ ਨੰਬਰ ਆਪਣਾ ਕਿਹੜਾ ਵਾ?
ਉਨਾਸੀ ਅੱਠ ਉਣੱਤਰ ਅੱਸੀ ਨੌ ਬੱਤੀ,
ਇੱਕ ਵਾਰੀ ਹੋਰ ਰਿਪੀਟ ਕਰਿਓ।
ਉਨਾਸੀ ਅੱਠ ਉਣੱਤਰ ਅੱਸੀ ਨੌ ਬੱਤੀ।
ਤੇ ਆਪਣੇ ਘਰੇ ਹੀ ਪਸ਼ੂ ਰੱਖੇ ਹੋਏ ਆ, ਘਰੇਲੂ ਆ, ਹਨਾ?
ਹਾਂਜੀ ਹਾਂਜੀ ਹਾਂਜੀ, ਨਾਰਮਲ ਘਰੇਲੂ ਪਸ਼ੂ ਰੱਖਿਆ ਜੀ।
ਠੀਕ ਹੈ। ਡਾਕਟਰ ਆਪਣਾ ਵੀਰੇ ਕਿਹੜੀ ਆਈਡੀ ਚੱਲਦੀ ਆ, ਕੀ ਤੇਰਾ ਮੰਨ ਲਾ ਵੀ?
ਆਪਣਾ ਪਿੰਡ ਖੋਸਾ ਪਾਂਡਵਾ ਜੀ, ਜ਼ਿਲ੍ਹਾ ਹਾਂਜੀ, ਜ਼ਿਲ੍ਹਾ ਮੋਗਾ ਜੀ।
ਖੋਸਾ ਪਾਂਡੋ ਆ ਗਿਆ, ਜ਼ਿਲ੍ਹਾ ਮੋਗਾ ਆ ਗਿਆ ਮੇਰੇ ਭਰਾ ਦਾ।
ਆਪਣਾ ਚੈਨਲ ਚੱਲਦਾ YouTube ਤੇ, ਡਾਕਟਰ ਕਰਨ ਖੋਸੇ ਦੇ ਨਾਲ ਚੱਲਦਾ ਵਾ।
ਠੀਕ ਆ, ਡਾਕਟਰ ਕਰਨ ਖੋਸੇ ਦੇ ਨਾਂ ਤੇ ਆਪਣੀ ਆਈਡੀ ਆ।
ਇਹਨੂੰ ਸਬਸਕ੍ਰਾਈਬ ਕਰੋ ਜੀ।
ਠੀਕ ਆ, ਕੋਈ ਗੱਲ ਨਹੀਂ ਸੱਜਣੋ, ਕਰਿਓ ਵੱਧ ਤੋਂ ਵੱਧ ਭਰਾ ਦੀ ਸਪੋਰਟ।
ਇਹਦੇ ਵਿੱਚ
ਕੋਈ ਆਪਾਂ ਇਹਦੀ ਕੋਈ ਮਸ਼ਹੂਰੀ ਕਰਨ ਨਹੀਂ ਆਏ, ਨਾ ਇੰਨੀ ਜੋਗੇ ਆ। ਤੇ ਚਲੋ ਭਰਾ ਨਾਲ ਗੱਲਬਾਤ ਹੋਈ, ਸੁਭਾਅ ਵਧੀਆ ਲੱਗਾ, ਤੇ ਤੁਹਾਨੂੰ ਭਰਾ ਦਾ ਨੰਬਰ ਵੀਰੇ ਆਪਣਾ ਦੱਸ ਦੇ,
ਅਠਾਨਵੇਂ ਸੱਤ ਸਤੱਤਰ ਸੈਂਤੀ ਸੱਤ ਸੌ ਦੋ ਜੀ।
ਜੇ ਕੋਈ ਦੂ ਨੇੜੇ ਕੋਈ ਦੂਰ ਭੈਣ ਭਰਾ ਨੂੰ ਲੋੜ ਪੈਂਦੀ ਆ ਤਾਂ ਆਪਾਂ ਪਹੁੰਚਾਂਗੇ, ਹਨਾ?
ਹਾਂਜੀ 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 ਹਾਂਜੀ।
ਇੱਕ ਵਾਰੀ ਨੰਬਰ ਹੋਰ ਕਰੀ ਰਿਪੀਟ।
ਅਠਾਨਵੇਂ ਸੱਤ ਸਤੱਤਰ ਸੈਂਤੀ ਸੱਤ ਸੌ ਦੋ ਜੀ।
ਧੰਨਵਾਦ ਵੀਰੇ। ਤੇ ਬਾਈ ਜੀ ਇਹ ਆਪਣੀ ਝੋਟੀ ਕਿਹੜੇ ਮਾਲੀ ਦੀ ਆ?
ਇਹ ਬਾਈ ਬੂਟੇ ਆ ਚੂੜ ਚੱਕ ਵਾਲੇ ਝੋਟੇ ਦੀ ਆ।
ਚੂੜ ਚੱਕ ਵਾਲੇ ਦੀ। ਠੀਕ ਆ, ਮੈਂ ਵੀ ਉਹਦੇ ਘਰੇ ਸੱਜਣੋਂ ਗਿਆ ਵਿਆ, ਬਹੁਤ ਵਧੀਆ ਇਨਸਾਨ ਆ, ਬਹੁਤ ਪਿਆਰ ਵਾਲਾ ਬੰਦਾ ਵਾ, ਤੇ ਵੀਡੀਓ ਵੀ ਕੀਤੀਆਂ ਉਸ ਘਰੋਂ, ਤੇ ਉੱਥੋਂ ਮੰਨ ਲਓ ਵੀ ਉਹਦੀ ਐ ਤੇ ਮਾਂ ਇਹਦੀ ਆਪਣੇ ਕੋਲੇ ਸੀ।
ਹਾਂਜੀ, ਮਾਂ ਆਪਣੀ ਕੋਲੇ ਹੀ ਸੀ ਬਾਈ ਜੀ, ਵੇਚਤੀ ਸੀ ਬਾਈ, ਉਹਦੀ ਧੀ ਹੈ ਜੀ ਇਹ।
ਠੀਕ ਆ, ਉਹਦੀ ਇਹ ਧੀ ਆ। ਮਾਂ ਥੱਲੇ ਕਿੰਨਾ ਕੁ ਦੁੱਧ ਸੀ?
ਮਾਂ ਥੱਲੇ ਸੀਗਾ ਬਾਈ ਜੀ, ਅਸੀਂ ਤੀਜੇ ਕੁ ਸੂਏ ਵੇਚੀ ਸੀ ਉਹ, ਤੇ ਉਹਦਾ ਸੀਗਾ ਸੋਲਾਂ ਕਿਲੋ ਦੁੱਧ ਸੀਗਾ ਬਾਈ।
ਸੋਲਾਂ ਕਿਲੋ ਦੁੱਧ ਸੀਗਾ।
ਹਾਂਜੀ, ਨਾਰਮਲ ਕੋਈ ਉਹ ਜੀ ਨਹੀਂ ਆਏ ਵੀ ਸਾਡਾ ਨਾਰਮਲ ਘਰੇ ਚਵਾਈ ਹੁੰਦੀ, ਸਾਡਾ ਖੇਤੀ ਦਾ ਕੰਮ ਆ, ਮਤਲਬ ਕਿ ਵੀ ਨਾਰਮਲ ਜੀ ਸੇਵਾ ਤੇ ਬਸ ਆਮ ਜਿਹੀ।
ਤੇ ਹੁਣ ਇਹ ਸੂ ਵੀ ਆਮ ਸੇਵਾ ਤੇ। ਠੀਕ ਆ, ਠੀਕ ਆ।
ਹਾਂਜੀ,
ਤੇ ਬਾਈ ਜੀ ਸੂਆ ਕਿਹੜਾ ਸੂਈ ਆ?
ਇਹ ਤੀਜਾ ਸੂਆ ਸੂਈ ਬਾਈ।
ਤੀਸਰਾ ਸੂਈ ਆ, ਆਪਣੇ ਕੋਲੇ ਘਰੇ ਹੀ ਸੂਈ ਆ ਫਿਰ ਹਨਾ, ਜਦੋਂ ਜੰਮੀ ਘਰੇ ਆ ਸਾਰਾ ਕੁਝ।
ਹਾਂਜੀ, ਘਰੇ ਘਰੇ ਤਿੰਨੇ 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 ਸੂਏ ਘਰੇ ਸੂਈ।
ਤੇ ਐਤਕੀ ਟੀਕੇ ਕਿਹੜੇ ਦਾ ਬੱਚਾ ਇਹ?
ਇਹ ਪੰਜ ਸੌ ਸੱਤ ਦਾ ਹੀ ਸਰਕਾਰੀ ਦਾ।
ਇਹ ਇਹ ਵੀਰ ਨਹੀਂ ਭਰਿਆ ਸੀ ਸੱਜਣੋ, ਡਾਕਟਰ ਆਪਣਾ ਭਰਾ ਕੋਲੇ ਖੜਾ ਤੇ ਪੰਜ ਸੌ ਸੱਤ ਦਾ ਮੰਨ ਲਓ ਵੀ ਬਹੁਤ ਟੌਪ ਦੇ ਬੱਚੇ ਲਾਉਂਦਾ ਮਾਲੀ।
ਹਾਂਜੀ, ਡਾਕਟਰ ਨੇ ਭਰਿਆ ਇਹਨੇ।
ਵੇਖਿਓ ਕਿੰਨਾ ਰਿਜ਼ਲਟ ਆਇਆ ਵਾ, ਪ੍ਰੋਪਰ ਨਿਸ਼ਾਨੀਆਂ ਕਵਰ ਕਰਦਾ। ਤੇ ਚਲੋ ਇਹ ਕੁਦਰਤ ਦੀ ਦੇਣ ਆ, ਦੇ ਗਈ ਆ ਕੱਟਾ, ਜੇ ਕਿਤੇ ਕੱਟੀ ਦਿੰਦੀ ਤਾਂ ਗੱਲ ਹੋਰ ਹੋ ਜਾਣੀ ਸੀ। ਤੇ ਵੀਰੇ ਮਗਰਲੇ ਸੂਏ ਦੁੱਧ ਆਪਾਂ ਕਿੰਨਾ ਚੋਇਆ ਝੋਟੀ ਤੋਂ
ਇਹਦਾ ਬਾਈ ਜੀ ਅਸੀਂ ਪੰਦਰਾਂ ਸੋਲਾਂ ਕਿਲੋ ਦੁੱਧ ਚੋਇਆ
ਆਪਣੀ ਆਪ ਦੀ ਨਾਰਮਲ ਸੇਵਾ ਤੇ?
ਨਾਰਮਲ ਸੇਵਾ ਤੇ ਬਾਈ, ਅਸੀਂ ਝੂਠ ਨਹੀਂ ਮਾਰਦੇ ਇਹ ਗੱਲ ਦਾ। ਸ਼ੌਰ ਆ, ਜੇ ਕਿਸੇ ਦੇ ਘਰੇ ਜਾਊ ਪਤਾ ਵੀ ਲੱਗ ਜੂਗਾ, ਫੋਨ ਕਰਕੇ ਵੀ ਦੱਸੂਗਾ।
ਠੀਕ ਆ, ਹਾਂਜੀ, ਹਾਂ,
ਇੰਨੀ ਕੀ ਸੀਲ ਝੋਟੀ ਹੈ ਨਾ, ਮੰਨ ਲਾ ਵੀ ਅੱਠਵੇਂ ਮਹੀਨੇ ਸੱਤਵੇਂ ਮਹੀਨੇ ਤੱਕ ਦੋਵੇਂ ਟਾਈਮ ਮਿਲਦੀ ਰਹੀ ਇਹ, ਜਦੋਂ ਸੱਤ ਮਹੀਨੇ ਗੱਭਣ ਸੀ ਦੋਵੇਂ ਟਾਈਮ ਮਿਲਦੀ ਰਹੀ ਹੈ, ਤੇ ਇੱਕ ਮਹੀਨਾ ਮਗਰੋਂ ਆ ਕੇ ਇਹ ਇੱਕ ਟਾਈਮ ਵੀਹ ਦਿਨ ਇੱਕ ਟਾਈਮ ਮਿਲੀ ਹੈ ਇਹ।
ਸੱਤ, ਅੱਛਾ ਦੋਨੇ ਟਾਈਮ ਹੀ। ਠੀਕ ਆ, ਵੀ ਮੰਨ ਲਾ ਦੋ ਕੁ ਮਹੀਨੇ ਛੱਡੀ ਆਪਦੀ ਮਰਜ਼ੀ ਨਾਲ।
ਹਾਂ, ਦੋ ਮਹੀਨੇ ਬਈ ਮੰਨ ਕੇ ਚੱਲ ਦੋ ਮਹੀਨੇ ਛੱਡੀ ਆ। ਫਿਰ ਇਹਦੀ ਇਹ ਖਾਸੀਅਤ ਬਾਈ, ਇਹਦੀ ਮਾਂ ਦੀ ਵੀ ਇਹੀ ਖਾਸੀਅਤ ਸੀਗੀ, ਇਹ ਜਦੋਂ ਦੋ ਮਹੀਨੇ ਹੋ ਗਏ ਨਾ ਬਾਈ, ਇਹ ਪਹਿਲਾ ਟੀਕੇ ਤੇ ਪਹਿਲਾਂ ਵੀ ਹੀਟ ਚ ਆਉਂਦੀ ਅਸੀਂ, ਦੋ ਮਹੀਨੇ ਤੋਂ ਬਾਅਦ ਅਸੀਂ ਮਾਂ ਵੀ ਗੱਭਣ ਕਰਾਉਂਦੇ ਸੀ, ਪਹਿਲੇ ਪਹਿਲੇ ਟੀਕੇ ਤੇ ਭਰਿੰਦੀ ਰਹੀ ਆ।
ਹਾਂ ਵੀ ਐਡੀ,
ਕੋਈ ਇਹਦੇ ਕੋਈ ਖਾਸ ਮੇਰੇ ਨਾਲ ਮੈਚ ਨਹੀਂ, ਕੁਛ ਨਹੀਂ, ਲੈਣ ਨਹੀਂ ਦੇਣੇ, ਕੁਦਰਤ ਵੀ ਵੀ ਪਹਿਲੇ ਟੀਕੇ ਤੇ ਵੀ ਰਹਿ ਜਾਂਦੀ ਹੈ।
ਹਾਂ ਵੀ ਪਹਿਲਾ ਟੀਕਾ ਜਦੋਂ ਲਾਤਾ ਤੇ ਕਰਮਾਂ ਵਾਲੀ ਸੋਚ ਗਏ ਵੀ ਗੱਭਣ ਹੀ ਆ।
ਹਾਂ, ਉਦੋਂ ਹੀ ਰਹਿ ਗੱਭਣ ਹੀ ਹੈ, ਉਦੋਂ ਹੀ ਰਹਿ ਜਾਂਦੀ ਬਾਈ।
ਓਕੇ ਓਕੇ ਓਕੇ।
ਬਾਹਲੀ ਵੱਡੀ ਗੱਲ ਤਾਂ ਇਹੀ ਹੈ ਜੀ, ਠੰਡੀ ਸੀਲ ਬਹੁਤ ਜ਼ਿਆਦੇ ਆ।
ਤੇ ਬਾਕੀ ਸੱਜਣੋ ਹੁਣ ਬਾਈ ਖੜਾ ਤੇ ਕੱਦ ਦਾ ਅੰਦਾਜ਼ਾ ਤੁਸੀਂ ਲਾ ਲਿਓ, ਇੱਕ ਸੂਈ ਆ, ਅਜੇ ਜੇਰ ਪਾਉਣੀ ਆ।
ਜੇਰ ਪਾਉਣੀ ਆ ਹੁਣੇ ਤੁਹਾਡੇ ਸਾਹਮਣੇ ਬਸ ਕੱਟਾ ਖੜਨ ਜੇ ਲੱਗਾ ਹੁਣੇ ਅੱਧਾ ਪੌਣਾ ਘੰਟਾ।
ਆਪਾਂ ਵੀਡੀਓ ਤਾਂ ਗੱਭਣ ਦੀ ਬਣਾਉਣੀ ਸੀ ਤੇ ਆਉਂਦਿਆਂ ਨੂੰ ਸੂਪੀ,
ਗੱਭਣ ਦਾ ਫੋਨ ਤਾਂ ਤੁਹਾਨੂੰ ਫੋਨ ਤਾਂ ਗੱਭਣ ਦਾ ਹੀ ਕੀਤਾ ਸੀ ਤੇ ਆਉਂਦੇ ਨੂੰ ਸੂਪ ਹੀ।
ਹਾਂ ਤੇ ਪਰ ਆਉਂਦਿਆਂ ਨੂੰ ਸੂਪੀ ਕਰਮਾਂ ਵਾਲੀ ਹੈਨਾ।
ਹਾਂਜੀ ਹਾਂਜੀ ਹਾਂਜੀ,
ਤੇ ਬਾਈ ਜੀ ਮਾੜੀ ਜੀ ਤੋਰ ਕਰਾ ਦਈਏ ਚੈੱਕ ਆਪਣੇ ਭੈਣਾਂ ਭਰਾਵਾਂ ਨੂੰ।
ਠੀਕ।
ਸੱਜਣੋ ਜੇਰ ਹਜੇ ਪੈਣੀ ਆ, ਇਹ ਨੋਟ ਕਰ ਲਿਓ, ਹਜੇ ਬੱਚੇ ਨੂੰ ਖੜਨਾ ਨਹੀਂ ਆਇਆ ਪ੍ਰੋਪਰ, ਗਰਮੀ ਆ ਬਹੁਤ ਹੀ ਜ਼ਿਆਦਾ, ਸੰਭੀ ਵੀ ਝੋਟੀ ਆ ਸੱਜਣੋ, ਕੋਈ ਐ ਨਹੀਂ ਗੱਲ। ਮੰਨ ਲਓ ਭਾਵੇਂ ਬੱਚੇ ਨੂੰ ਵੀ ਜਨਮ ਦੇਤਾ ਤੇ ਬਾਕੀ ਤੁਹਾਨੂੰ ਵੀ ਤੁਰਦੀ ਦੇ ਹੱਡਾਂ ਪੈਰਾਂ ਦਾ ਪਿੱਛੇ ਪੁੱਛੇ ਦਾ ਆਈਡੀਆ ਆਊਗਾ। ਵੇਖੋ ਬਾਕੀ ਨੀਲੀ ਰਾਵੀ ਦੇ ਵਿੱਚ ਸਿੰਗ ਐਡਾ ਚੰਗਾ ਲੈ ਜਾਣਾ, ਹਾਰੀ ਸਾਰੀ ਦਾ ਨਹੀਂ ਕੰਮ, ਨਹੀਂ ਤਾਂ ਆਮ ਸਿੰਗ ਨੀਲੀ ਰਾਵੀ ਦੇ ਵਿੱਚ ਖੁੱਲਾ ਹੁੰਦਾ। ਤੇ ਐਨ ਜਿਵੇਂ ਬਾਕੀ ਸੱਜਣੋ ਇਹ ਮਾਲੀ ਦੇ ਬੱਚੇ ਇਦਾਂ ਹੀ ਸਿੰਗ ਆ, ਬਹੁਤ ਰਿਜ਼ਲਟ ਚੰਗਾ ਵਾ ਉਹ।
ਬੱਚੇ ਬਾਈ ਸਾਰੇ ਫੁੱਲ ਨਿਸ਼ਾਨਾਂ ਵਾਲੇ ਕੱਢਦੇ, ਤਿੰਨੇ ਬੱਚੇ ਐਂ ਕੱਢੇ ਨੇ।
ਠੀਕ ਆ, ਜਿਹੜੇ ਪਹਿਲਾਂ ਦੋ ਸੂਏ ਸੂਈ ਆ ਉਹ ਵੀ ਬੱਚੇ ਟੌਪ ਦੇ ਹੀ ਲਾਏ ਨੇ।
ਹਾਂ, ਉਹ ਵੀ ਬੱਚੇ, ਹਾਂ ਉਹ ਝੋਟੀਆਂ ਰਿਸ਼ਤੇਦਾਰ ਹੀ ਲੈ ਗਏ।
ਠੀਕ ਆ, ਠੀਕ ਆ, ਠੀਕ ਆ। ਲਓ ਵੀ ਸੱਜਣੋ ਪਹਿਲਾਂ ਦੋ ਕੱਟੀਆਂ ਹੀ ਦਿੱਤੀਆਂ, ਐਤਕੀ ਜ਼ਰੂਰ ਕੱਟਾ ਦਿੱਤਾ ਤੇ ਬਾਈ ਕਹਿੰਦਾ ਵੀ ਰਿਸ਼ਤੇਦਾਰ ਲੈ ਗਏ।
ਦੇਖੋ ਯਾਰ ਝੋਟੀ ਸਾਂਭੀ ਵੀਰ ਹਰਾਂ ਨੇ, ਰੂਹ ਖੁਸ਼ ਹੋਊਗੀ ਜਦੋਂ ਕੋਲੇ ਆ ਕੇ ਵੇਖੀ। ਚੰਗੀ ਚੀਜ਼ ਆ, ਚੰਗੀ ਚੀਜ਼ ਤੇ ਸੱਜਣੋ ਨੋਟ ਕਰ ਲਓ, ਰਕਮ ਤਾਂ ਖਰਚ ਜਿਹੜੀ ਉਹ ਹੋਣੀ ਆ,
ਬਾਈ। ਸੀਲ ਠੰਡੀ ਬਹੁਤ ਜ਼ਿਆਦੇ ਆ, ਗਰੰਟੀ ਆ, ਇੱਕ ਦਿਨ ਵੀ ਨਹੀਂ ਬਾਈ ਲੱਤ ਚੱਕਦੀ।
ਵੀ ਗਰੰਟੀ ਆ ਜਿਹੜਾ ਭਰਾ ਲੈ ਜਾਊਗਾ।
ਇਹਦੇ ਰਵੇ 'ਚ ਹੀ ਇਹੋ ਜੀ ਖਾਸੀਅਤ ਆ, ਨਾ ਹੱਥ ਦਾ ਇਹਨੂੰ ਕੁਛ ਨੀ ਗਾ, ਰਾਂ ਜਮਾ ਜਮਾ ਐਨ ਬਾਈ ਓਕੇ ਆ।
ਚੂਣ ਵੀ ਰੂਹ ਵਰਗਾ ਪੋਲਾ ਹੋਊ, ਕਿਉਂਕਿ ਥਣ ਬੜਾ ਕੰਮ ਦਾ ਹਨਾ।
ਹਾਂ, ਇੱਕ ਤਾਂ ਹੁੰਦੀ ਆ ਮੈਂ ਫੜੂਲ ਮਾਰੀ ਜਾਣੇ, ਕਿਉਂ ਆਪਾਂ ਕਿਹੜਾ ਲੈਣਾ ਕਿਸੇ ਤੋਂ, ਅੱਗੋਂ ਆਪਾਂ ਤਾਂ ਸਹੀ ਗੱਲ ਜਿਹੜੀ ਸਹੀ ਸ਼ੌਹਰ ਹੀ ਕਵਾਂਗੇ।
ਵੀ ਜਿੰਨੇ ਜਿੰਨੇ ਬਰੀਡ ਤੇ ਕੰਮ ਕਰਨਾ ਉਹਦੇ ਲਈ ਬਹੁਤ ਲਾਹੇਦਾਇਕ ਅੱਜ ਮੌਕੇ ਦਾ ਚੌਕੇ ਤੇ ਚੌਕਾ ਹੀ।
ਹਾਂ, ਬਹੁਤ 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 ਬੱਚੇ ਬਾਹਲੇ ਚੰਗੇ ਕੱਢਦੀ ਆ, ਬੱਚੇ ਸਾਰੇ ਜਾਂਦੀ ਵੀ ਆਈ, ਸਾਰੀਆਂ ਨਿਸ਼ਾਨੀਆਂ ਪੂਰੀਆਂ ਹੀ ਹੁੰਦੀਆਂ ਇਹਦੀਆਂ।
ਹਾਂ ਤੇ ਵੀਰੇ ਹੁਣ ਜੇ ਆਪਾਂ ਇਹਦੀ ਗੱਲ ਕਰੀਏ ਤਾਂ ਕੀ ਰੇਟ ਰੱਖੀਏ?
ਰੇਟ ਇਹਦਾ ਬਾਈ ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ।
ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ।
ਹਾਂਜੀ,
ਲਓ ਵੀ ਸੱਜਣੋ, ਹੁਣ ਬਾਹਲਾ ਨਹੀਂ ਆਪਾਂ ਬਾਈ ਨੂੰ ਕਹਿੰਦੇ ਵੀ ਤੁਸੀਂ ਕਿੰਨਾ ਕੁ ਮਾਨਤਾਨ ਕਰੋਗੇ, ਇਹ ਤੁਹਾਡੇ ਤੇ ਡਿਪੈਂਡ ਆ ਤੁਸੀਂ ਕਿੰਨਾ ਕਰਾ ਲਓਗੇ। ਬਾਕੀ ਹੀਰਾ ਖਰੀਦਣਾ ਆਮ ਹੀ ਡੇਢ ਇੱਕ ਸੱਠ ਤੁਸੀਂ ਰੋਜ਼ ਵੀਡੀਓ ਵੇਹਣੇ ਆ ਤੇ ਆਮ ਮਈਆਂ ਦੇ ਮੁੱਲ ਹੋਏ ਪਏ ਆ। ਇਹ ਸੋਚ ਲਓ ਵੀ ਚੰਗੀ ਟੌਪ ਦੀ ਝੋਟੀ ਵੀਰੇ, ਫੇਰ ਵੀ ਆਏ ਭੈਣ ਭਰਾ ਦਾ ਮਾਨਤਾਨ ਕਰਾਂਗੇ ਨਾ, ਹਨਾ, ਵੀ ਜਿਹੜਾ ਭੈਣ ਭਰਾ ਆ ਜਾਊਗਾ ਉਹਦਾ ਆਪਾਂ ਮਾਨਤਾਨ ਕਰਾਂਗੇ।
ਹਾਂ, ਮਾਨਤਨ ਕਰ ਦਾਂਗੇ। ਹਾਂਜੀ ਹਾਂਜੀ,
ਵੇਖੋ ਸੱਜਣੋ, ਥਣ ਲੱਗੇ ਕਰਮ ਵਾਲੀ ਨੂੰ, ਜਿਉਂਦੀ ਰਵੇ ਕਿਹੜੇ ਘਰ ਦਾ ਸ਼ਿੰਗਾਰ ਬਣ ਜਾਣੀ ਆ। ਇੱਕ ਲੱਖ ਤੇ ਪਝੱਤਰ ਹਜ਼ਾਰ ਕਿੰਨਾ ਕੁ ਮਾਨਤਾਨ ਕਰ ਦਈਏ ਹੁਣ ਜਿਹੜਾ ਕਰਦੇ ਆ ਵੀ ਫੋਨ ਲਾਵੇ ਭੈਣ ਭਰਾ।
ਮਾਨਤਨ ਕਰ ਦਾਂਗੇ, ਕੋਈ ਨਹੀਂ ਬਾਈ। ਹਾਂਜੀ ਹਾਂਜੀ, ਕੋਈ ਨਹੀਂ ਕਰਦਾ ਮਾਨਤਨ।
ਸੱਜਣੋ ਵੀਰ ਕਹਿੰਦਾ ਵੀ ਕਨੈਕਟ ਕਰ ਲਿਆ, ਆਪਣਾ ਨੰਬਰ ਸਕਰੀਨ ਤੇ ਚੱਲੀ ਜਾਂਦਾ ਭਰਾ ਦਾ। ਇੱਕ ਲੱਖ ਤੇ ਪਝੱਤਰ ਹਜ਼ਾਰ ਦੇ ਵਿੱਚੋਂ ਤੁਸੀਂ ਕਿੰਨੇ ਮਾਨਤਾਨ ਨਾਲ ਝੋਟੀ ਲੈ ਜਾਓਗੇ। ਬਾਕੀ ਘਰ ਦਾ ਸ਼ਿੰਗਾਰ ਗਹਿਣਾ ਹੀ ਆ ਸੱਜਣੋ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ। ਡਾਕਟਰ ਨੂੰ ਵੀ ਆਈਡੀ ਨੂੰ ਕਰ ਲਿਓ ਫੋਲੋ।